ਵਕਤ Nawanshahr Doaba YouTube channel ਪਹੁੰਚ ਚੁੱਕਾ ਹੈ ਪਿੰਡ ਕਰਨਾਣਾ। ਜਦੋਂ ਕਰਨਾਣਾ ਪਿੰਡ ਦੇ ਤੁਸੀਂ ਅੰਦਰ ਨੂੰ ਆਉਂਦੇ ਹੈਗੇ ਆ ਤਾਂ ਇੱਥੇ ਤੁਹਾਨੂੰ ਦਰਬਾਰ ਮਿਲੇਗਾ, ਜੋ ਦਰਬਾਰ ਹੈ ਦਾਤਾ ਮੀਆਂ ਸਾਹਿਬ ਜੀ। ਔਰ ਜੋ ਸਾਨੂੰ ਦੱਸਿਆ ਗਿਆ ਆ ਕਿ ਇਹਨਾਂ ਦਾ ਤਾਲੁਕਾਤ ਜਿਹੜਾ ਹੈ ਉਹ ਧੰਨ ਧੰਨ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਨਾਲ ਵੀ ਇਸ ਜਗ੍ਹਾ ਦਾ ਕੋਈ ਤਾਲੁਕਾਤ ਹੈ। ਅਸੀਂ ਅੰਦਰ ਜਾ ਕੇ ਪਹਿਲਾਂ ਤੁਹਾਨੂੰ ਅਸੀਂ ਸਥਾਨ ਦਿਖਾਉਂਦੇ ਹਾਂ
ਰਾਜਾ ਸਾਹਿਬ ਜੀ ਮੀਆਂ ਸਾਹਿਬ ਆਉਂਦੇ ਹੁੰਦੇ ਸੀ, ਕਰਦੇ ਹੁੰਦੇ ਸੀ ਜੀ।
ਔਰ ਕੀ ਗੱਲਬਾਤ ਹੈ ਪੂਰੀ ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਤੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਅਕਸਰ ਹੀ ਦਿਖਾਲਦੇ ਦਿਖਾਉਂਦੇ ਹਾਂ, ਰਾਜਾ ਸਾਹਿਬ ਜੀ ਦੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਉਹ Nawanshahr Doaba YouTube channel ਤੇ ਅਕਸਰ ਦਿਖਾਏ ਜਾਂਦੇ ਹੈਗੇ ਆ। ਔਰ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਆ ਅੱਜ ਇਸ ਸਥਾਨ ਦੇ ਬਾਰੇ, ਅੱਜ ਇਸ ਜਗ੍ਹਾ ਦੇ ਬਾਰੇ ਵਿੱਚ ਦਿੱਤੀ ਜਾਏਗੀ। ਚਲੋ ਅੰਦਰ ਚੱਲਦੇ ਹਾਂ, ਦੇਖਦੇ ਹਾਂ। ਤਾਂ ਅਸੀਂ ਅੰਦਰ ਆ ਚੁੱਕੇ ਹਾਂ ਗੇਟ ਤੋਂ। ਦਾਤਾ ਮੀਆਂ ਸਾਹਿਬ ਜੀ ਦਾ ਇਹ ਦਰਬਾਰ ਹੈਗਾ। ਇਹ ਸਥਾਨ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ, ਰੋਜ਼ਾ ਸ਼ਾਹਿਦ ਦਾਤਾ ਮੀਆਂ ਸਾਹਿਬ ਜੀ ਸੱਤ ਸੌ ਛਿਆਸੀ ਕਰਨਾਣਾ। ਔਰ ਇਹ ਸਥਾਨ ਇੱਕ ਬਣਿਆ ਹੋਇਆ ਆ ਔਰ ਤੁਸੀਂ ਦੇਖ ਪਾ ਰਹੇ ਹੋ ਸੰਗਤ ਜਿਹੜੀ ਹੈਗੀ ਆ ਇਸ ਸਥਾਨ ਤੇ ਵੀ ਦੂਰੋਂ ਦੂਰੋਂ ਜਿਹੜੇ ਆ ਆਉਂਦੇ ਆ, ਸੀਸ ਝੁਕਾਉਂਦੀ ਹੈ। ਔਰ ਅੰਦਰ ਚੱਲਦੇ ਆ ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਜਿੰਨੇ ਵੀ ਧਾਰਮਿਕ ਸਥਾਨ ਆ ਉਹ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਅੰਦਰ, ਧੰਨ ਧੰਨ ਦਾਤਾ ਮੀਆਂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਹੈਗੇ ਆ। ਔਰ ਸੰਗਤ ਜਿਹੜੀ ਆ ਇੱਥੇ ਲਗਾਤਾਰ ਜਿਹੜੀ ਆ ਸੰਗਤ ਪਹੁੰਚ ਰਹੀ ਆ। ਔਰ ਅਸਥਾਨ ਦੇ ਅੰਦਰ ਚੱਲ ਕੇ ਵੀ ਇੱਥੇ ਦਾ ਤੁਹਾਨੂੰ ਅਸੀਂ ਦਿਖਾਉਂਦੇ ਹਾਂ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਅਗਰ ਤੁਸੀਂ ਅਜਿਹੇ ਧਾਰਮਿਕ ਡਾਕੂਮੈਂਟਰੀ ਦੇਖਣਾ ਚਾਹਦੇ ਹੋ ਜੈ ਮੀਆਂ ਸਾਹਿਬ ਜੀ ਦੀ। ਔਰ ਇਹ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜਿਹੜਾ ਆ ਕਿ ਧੰਨ ਧੰਨ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਦੇ ਨਾਲ ਜੋ ਵੀ ਸੰਬੰਧਿਤ ਨੇ ਅਸਥਾਨ ਨੇ ਉਹ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਜਿਹੜਾ ਦਿਖਾਈਏ। ਔਰ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ। ਔਰ ਮੀਆਂ ਬਲੀ ਜੈ ਮੀਆਂ ਸਾਹਿਬ ਜੀ ਕਰੋ ਭਲੀ। ਔਰ ਸੰਗਤ ਜਿਹੜੀ ਹੈਗੀ ਆ ਇੱਥੇ ਲਗਾਤਾਰ ਜਿਹੜੇ ਆ ਪਹੁੰਚ ਰਹੀ ਹੈਗੀ ਆ। ਅੱਜ ਵੀਰਵਾਰ ਦਾ ਦਿਨ ਹੈ ਤੇ Nawanshahr Doaba YouTube channel ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਇਹ ਕਵਰੇਜ ਜਿਹੜੀ ਆ ਉਹ ਬਾਕੀ ਵੀ ਜਾਣਕਾਰੀ ਇਸ ਸਥਾਨ ਦੇ ਬਾਰੇ ਵਿੱਚ ਅਸੀਂ ਲਵਾਂਗੇ। ਔਰ ਨਗਾੜਾ ਔਰ ਇੱਧਰ ਬੱਚੇ ਨੂਰੀ, ਇਸ ਸਥਾਨ ਦੇ ਬਾਰੇ ਵਿੱਚ ਅਸੀਂ ਪੂਰੀ ਜਾਣਕਾਰੀ ਜਿਹੜੀ ਆ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਫਿਲਹਾਲ ਸੰਗਤ ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਪਹੁੰਚ ਰਹੇ ਆ। ਯਾਰ ਮੁਹੰਮਦ ਯਾ ਹਜ਼ੂਰ। ਔਰ ਇਹ ਸਥਾਨ ਵੀ ਤੁਸੀਂ ਇੱਕ ਦੇਖ ਪਾ ਰਹੇ ਹੋ।
ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਆ ਉਹ ਇਸ ਆਪਣੇ ਚੈਨਲ ਦੇ ਉੱਪਰ ਦਿਖਾਈਏ। ਇੱਧਰ ਚੱਲਦੇ ਹਾਂ, ਇੱਧਰ ਵੀ ਜਾ ਕੇ ਦੇਖਦੇ ਹਾਂ। ਇੱਥੇ ਲਿਖਿਆ ਹੋਇਆ ਹਜ਼ਰਤ ਬਾਬਾ ਭੁੱਲੇ ਸ਼ਾਹ ਜੀ। ਚੱਲਦੇ ਹਾਂ, ਦੇਖਦੇ ਹੈਗੇ ਆ। ਇੱਧਰ ਵੀ ਅਸਥਾਨ ਨੇ ਬਣੇ ਹੋਏ ਨੇ, ਇੱਧਰ ਲੰਗਰ ਵਗੈਰਾ ਤਿਆਰ ਕੀਤਾ ਜਾਂਦਾ ਆ ਸ਼ਾਇਦ। ਔਰ ਇੱਕ ਜੈ ਖਵਾਜਾ ਪੀਰ ਜੀ ਦਾ ਜਿਹੜਾ ਝੂਲੇ ਲਾਲ ਜੀ ਆ, ਇਹ ਵੀ ਸਥਾਨ ਜਿਹੜਾ ਆ ਇਸੀ ਜਗ੍ਹਾ ਦੇ ਉੱਪਰ ਬਣਿਆ ਹੋਇਆ ਆ। ਆਓ ਤੁਹਾਨੂੰ, ਔਰ ਜੈ ਮਸਤਾਂ ਦੀ ਲਿਖਿਆ ਹੋਇਆ ਆ। ਇਸ ਸਥਾਨ ਦੇ ਵੀ ਤੁਹਾਨੂੰ ਜਿਹੜੇ ਦਰਸ਼ਨ ਹੈਗੇ ਆ ਉਹ ਆਪਣੇ ਅਸੀਂ Nawanshahr Doaba YouTube channel ਦੇ ਉੱਪਰ ਕਰਾ ਰਹੇ ਹਾਂ। ਇੱਧਰ ਜਿਹੜਾ ਆ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਚਲੋ ਅੱਗੇ ਚੱਲਦੇ ਹਾਂ। ਔਰ ਇਹ ਤੁਸੀਂ ਦਰਬਾਰ ਦੇਖ ਪਾ ਰਹੇ ਹੋ। ਅੱਗੇ ਚੱਲਦੇ ਹਾਂ ਔਰ ਇੱਧਰ ਇਹ ਹਾਲ ਆ, ਮੈਨੂੰ ਲੱਗ ਜਦੋਂ ਕੋਈ ਪ੍ਰੋਗਰਾਮ ਵਗੈਰਾ ਹੁੰਦੇ ਨੇ, ਔਰ ਕਾਫੀ ਵੱਡਾ ਜਿਹੜਾ ਹਾਲ ਆ, ਸਟੇਜ ਬਣੀ ਹੋਈ ਆ। ਦਾਤਾ ਮੀਆਂ ਸਾਹਿਬ ਜੀ ਦਾ ਦਰਬਾਰ ਕਰਨਾਣਾ, ਸਾਲਾਨਾ ਜੋੜ ਮੇਲਾ ਵੀ ਜਿਹੜਾ ਆ ਇੱਥੇ ਹੁੰਦਾ ਹੈਗਾ ਆ। ਔਰ ਤੁਸੀਂ ਦੇਖ ਪਾ ਰਹੇ ਹੋ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਕੋਸ਼ਿਸ਼ ਕਰੋ ਕਿ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਜਿਹੜਾ ਹੈ ਕਿ ਸ਼ੇਅਰ ਕਰੋ, ਤਾਂ ਜੋ ਜਿਹੜੀ ਹੈਗੀ ਆ ਇਹ ਰਿਪੋਰਟ ਜਿਹੜੀ ਹੈਗੀ ਆ ਅਸੀਂ ਤੁਹਾਨੂੰ ਇਹ ਧਾਰਮਿਕ ਦਿਖਾ ਰਹੇ ਆ, ਇਹ ਹਰ ਇੱਕ ਤੱਕ ਜਿਹੜਾ ਪਹੁੰਚਦੀ ਰਹੇ। ਅਸੀਂ ਤੁਹਾਨੂੰ ਇਹ ਸਾਰੇ ਪਾਸੇ ਜਿਹੜਾ ਘੁਮਾ ਕੇ ਅਸੀਂ ਦਿਖਾ ਰਹੇ ਹੈਗੇ ਆ। ਔਰ ਇਸ ਸਥਾਨ ਦੇ ਉੱਪਰ ਸਭ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਆ ਉਹ ਪੂਰੀਆਂ ਹੁੰਦੀਆਂ ਨੇ ਔਰ ਲੋਕ ਦੂਰੋਂ ਦੂਰੋਂ ਸੰਗਤ ਚੱਲ ਕੇ ਇਸ ਸਥਾਨ ਤੇ ਆਉਂਦੀ ਆ। ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਤੁਹਾਨੂੰ ਇਹ ਪੂਰੇ ਦਾ ਪੂਰਾ ਜਿਹੜਾ ਇਹ ਦ੍ਰਿਸ਼ ਹੈਗਾ ਆ ਇੱਥੇ ਦਾ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਔਰ ਕੋਸ਼ਿਸ਼ ਕਰਾਂਗੇ ਕਿ ਇੱਥੇ ਦਾ ਕੀ ਇਤਿਹਾਸ ਹੈ ਉਹਦੇ ਬਾਰੇ ਵੀ ਜਾਣਕਾਰੀ ਅਸੀਂ। ਔਰ ਇਹ ਵੀ ਸਥਾਨ ਬਣਿਆ ਹੋਇਆ ਆ ਧੰਨ ਧੰਨ ਮੀਆਂ ਸਾਹਿਬ ਜੀ ਦਾ ਔਰ ਸੰਤ ਬਾਬਾ ਹਜ਼ਾਰਾ ਸਿੰਘ ਜੀ ਔਰ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਇਹ ਅਸਥਾਨ ਜਿਹੜਾ ਆ ਇਸ ਤੇ ਬਣਿਆ ਹੋਇਆ ਆ। ਔਰ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਆ ਧੰਨ ਧੰਨ ਮੀਆਂ ਸਾਹਿਬ ਜੀ ਸੱਤ ਸੌ ਛਿਆਸੀ ਦਰਬਾਰ ਦਾਤਾ ਮੀਆਂ ਸਾਹਿਬ ਜੀ ਦਾ ਔਰ ਸੱਤ ਸੌ ਛਿਆਸੀ ਮੀਆਂ ਵਲੀ ਕਰ ਭਲੀ ਰੋਜ਼ਾ ਸਾਹਿਬ ਦਾਤਾ ਮੀਆਂ ਸਾਹਿਬ ਜੀ, ਤੁਸੀਂ ਇਸ ਚੈਨਲ ਤੇ ਦੇਖ ਪਾ ਰਹੇ ਹੋ। ਸਾਡੀ ਨਜ਼ਰ ਇੱਥੇ ਪੈ ਗਈ ਆ ਜਿੱਥੇ ਲਿਖਿਆ ਹੋਇਆ ਆ ਧੰਨ ਧੰਨ ਦਾਤਾ ਮੀਆਂ ਸਾਹਿਬ ਜੀ। ਔਰ ਇੱਥੇ ਜੋ ਲਿਖਿਆ ਹੋਇਆ ਉਹ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਜਿਹੜੀ ਆ ਆਪਣੇ ਇਸ ਚੈਨਲ ਦੇ ਉੱਪਰ ਦੇ ਦਿੰਨੇ ਹੈਗੇ ਆ। ਦਾਤਾ ਮੀਆਂ ਸਾਹਿਬ ਜੀ ਦੀ ਜਗ੍ਹਾ ਮਹਾਰਾਜ ਰਾਜਾ ਸਾਹਿਬ ਜੀ ਨੇ ਉਜਾਗਰ ਕੀਤੀ। ਮੀਆਂ ਸਾਹਿਬ ਜੀ ਦੀ ਜਗ੍ਹਾ ਰਾਜਾ ਸਾਹਿਬ ਜੀ ਦੇ ਜਨਮ ਤੋਂ ਪਹਿਲਾਂ ਦੀ ਹੈ, ਜੋ ਇੱਥੇ ਲਿਖਿਆ ਹੋਇਆ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਰਾਜਾ ਸਾਹਿਬ ਜੀ ਦਾ ਸੰਬੰਧ ਰਿਸ਼ਤਾ ਪਿਛਲੇ ਜਨਮਾਂ ਦਾ ਸੀ।
ਮਹਾਰਾਜ ਸਾਹਿਬ ਜੀ ਸੰਗਤ ਨੂੰ ਪਹਿਲਾਂ ਮੀਆਂ ਸਾਹਿਬ ਜੀ ਦੇ ਦਰਬਾਰ ਤੇ ਮੱਥਾ ਟੇਕਣ ਨੂੰ ਕਹਿੰਦੇ ਹਨ, ਫਿਰ ਰਾਜਾ ਸਾਹਿਬ ਜੀ ਆਪਣੇ ਦਰਬਾਰ ਤੇ ਆਉਣ ਨੂੰ ਕਹਿੰਦੇ ਹਨ। ਰਾਜਾ ਸਾਹਿਬ ਜੀ ਹਰ ਰੋਜ਼ ਮੀਆਂ ਸਾਹਿਬ ਜੀ ਦੇ ਦਰਬਾਰ ਤੇ ਆਇਆ ਕਰਦੇ ਸਨ। ਇਹ ਸਾਖੀ ਪਿੰਡ ਰਾਜਾ ਸਾਹਿਬ ਜੀ ਦੇ ਮਜਾਰੇ ਦੀ ਹੈ। ਜਦੋਂ ਕਰਤਾਰੇ ਦੀ ਵਹੁਟੀ ਤੇ ਦੇ ਦੂਜਾ ਬੱਚਾ ਪੈਦਾ ਹੋਇਆ ਤਾਂ ਮਹਾਰਾਜ ਰਾਜਾ ਸਾਹਿਬ ਜੀ ਦਾਈ ਜੀਣੀ ਨੂੰ ਪੁੱਛਦੇ ਹਨ ਕਿ ਕਰਤਾਰੇ ਦੀ ਵਹੁਟੀ ਨੂੰ ਕੀ ਬੱਚਾ ਹੋਇਆ ਹੈ? ਤਾਂ ਜੀਣੀ ਦਾਈ ਨੇ ਆਖਿਆ ਕਿ ਕੁੜੀ ਲੜਕੀ ਪੈਦਾ ਹੋਈ ਹੈ। ਤਾਂ ਰਾਜਾ ਸਾਹਿਬ ਜੀ ਨੇ ਆਖਿਆ, ਮੈਂ ਤਾਂ ਮੀਆਂ ਸਾਹਿਬ ਜੀ ਤੋਂ ਰਾਤੀ ਲੜ ਲੜ ਕੇ ਮੁੰਡਾ ਲੈ ਕੇ ਆਇਆ ਹਾਂ, ਤੁਸੀਂ ਦੁਬਾਰਾ ਜਾ ਕੇ ਦੇਖੋ। ਤਾਂ ਜਦੋਂ ਦਾਈ ਜੀਣੀ ਅਤੇ ਕਰਤਾਰੇ ਨੇ ਕਰਤਾਰੇ ਦੇ ਪਰਿਵਾਰ ਨੇ ਦੁਬਾਰਾ ਜਾ ਕੇ ਦੇਖਿਆ ਤਾਂ ਮੁੰਡਾ ਹੀ ਸੀ। ਇਸ ਚਮਤਕਾਰ ਨੂੰ ਦੇਖ ਕੇ ਸਭ ਹੈਰਾਨ ਹੋ ਗਏ, ਜਿਸ ਦਾ ਨਾਮ ਚੈਨ ਸਿੰਘ ਰੱਖਿਆ ਗਿਆ, ਮਾਫ ਕਰਨਾ, ਜਿਸ ਦਾ ਨਾਮ ਚੈਨ ਰੱਖਿਆ ਗਿਆ। ਚੈਨ ਜਨਮ ਤੋਂ ਹੀ ਸੁੰਨਤ ਸੀ। ਉਹ ਬਹੁਤ ਸਾਰੇ ਕੌਤਕ ਮੀਆਂ ਸਾਹਿਬ ਜੀ ਤੇ ਰਾਜਾ ਸਾਹਿਬ ਜੀ ਦੇ ਦੱਸਿਆ ਕਰਦੇ ਸਨ। ਔਰ ਅਸੀਂ ਹੋਰ ਵੀ ਜਾਣਕਾਰੀ ਜਿਹੜੀ ਹੈਗੀ ਆ ਆਪਣੇ ਇਸ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਔਰ ਜੋ ਵੀ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਕੋਲੋਂ ਅਸੀਂ ਜਾਣਾਂਗੇ ਕਿ ਹੋਰ ਕੀ ਕੀ ਇਤਿਹਾਸ ਆ। ਤੁਸੀਂ ਦੇਖਦੇ ਰਹੋ Nawanshahr Doaba YouTube channel. ਕਿਹਾ ਗਿਆ ਹੈ ਕਿ ਜਦੋਂ ਅਸੀਂ ਥੱਲੇ ਇਹ ਸਾਰੇ ਅਸਥਾਨ ਦੇਖ ਪਾਉਂਦੇ ਹਾਂ ਤਾਂ ਆ ਇੱਕ ਰਸਤਾ ਜਾਂਦਾ, ਪੌੜੀ ਜਾਂਦੀ ਹੈਗੀ ਆ, ਇਸ ਦੇ ਉੱਪਰ ਵੀ ਅਸਥਾਨ ਹੈ। ਆਓ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਉੱਪਰ ਜਾ ਕੇ ਵੀ। ਔਰ ਬੜੀ ਆਲੀਸ਼ਾਨ ਜਿਹੜੀ ਇਹ ਜਗ੍ਹਾ ਹੈਗੀ ਆ, ਅਸਥਾਨ ਆ, ਇਹ ਬਣਿਆ ਹੋਇਆ ਆ। ਔਰ ਤੁਸੀਂ ਸਾਡੇ ਇਸ ਚੈਨਲ ਤੇ ਦੇਖ ਪਾ ਰਹੇ ਹੋ। ਔਰ ਉੱਪਰ ਵੀ ਕਾਫੀ ਜਿਹੜੀ ਜਗ੍ਹਾ ਹੈ, ਖੇਤਾਂ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਆ। ਔਰ ਇਹ ਜਦੋਂ ਅਸੀਂ ਥੱਲੇ ਤੋਂ ਉੱਪਰ ਆ ਜਾਂਦੇ ਹਾਂ, ਇਹ ਤੁਸੀਂ ਦੇਖ ਪਾ ਰਹੇ ਹੋ ਅਸਥਾਨ ਧੰਨ ਧੰਨ ਦਾਤਾ ਮੀਆਂ ਸਾਹਿਬ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਹਰ ਪਹਿਲੂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਇਆ ਜਾਵੇ। ਔਰ ਤੁਸੀਂ ਇਹ ਸਥਾਨ ਦੇਖ ਪਾ ਰਹੇ ਹੋ। ਜਦੋਂ ਅਸੀਂ ਥੱਲੇ ਸਾਰੇ ਸਥਾਨ ਦੇਖਣ ਤੋਂ ਬਾਅਦ ਅਸੀਂ ਪੌੜੀਆਂ ਚੜ੍ਹ ਕੇ ਉੱਪਰ ਆਉਂਦੇ ਹਾਂ ਤਾਂ ਉੱਪਰ ਆ ਕੇ ਜਿਹੜਾ ਆ ਕਿ ਜੈ ਮਸਤਾਂ ਦੀ ਇਹਦੇ ਉੱਪਰ ਲਿਖਿਆ ਹੋਇਆ ਆ। ਚਾਹੇ ਜੋ ਵੀ ਰਾਜਾ ਸਾਹਿਬ ਜੀ ਨੂੰ ਜਾਂ ਇਸ ਸਥਾਨ ਨੂੰ ਪਿਆਰ ਕਰਦੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਜ਼ਰੂਰ ਭੇਜੋ ਤਾਂ ਜੋ ਇਸ ਸਥਾਨ ਬਾਰੇ ਪਤਾ ਲੱਗ ਸਕੇ। ਇਸ ਸਥਾਨ ਦੇ ਜੋ ਗੱਦੀ ਨਸ਼ੀਨ ਨੇ, ਇਸ ਵਕਤ ਜੋ ਗੱਦੀ ਤੇ ਸੁਸ਼ੋਭਿਤ ਨੇ, ਇਸ ਵਕਤ ਗੱਦੀ ਤੇ ਬਿਰਾਜਮਾਨ ਨੇ। ਅਸੀਂ ਜਾਣਾਂਗੇ ਕੁਝ ਸਮੇਂ ਬਾਅਦ ਇੱਥੇ ਦਾ ਇਤਿਹਾਸ, ਇੱਥੇ ਦੀ ਜਾਣਕਾਰੀ। ਦੇਖਦੇ ਰਹੋ Nawanshahr Doaba YouTube channel. ਇਸ ਸਥਾਨ ਤੇ ਤੁਸੀਂ ਧੂਣਾ ਦੇਖ ਪਾ ਰਹੇ ਹੋ।
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਹਰ ਪਹਿਲੂ ਜਿਹੜਾ ਆ ਕਿ ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਤੁਸੀਂ ਦੇਖ ਪਾ ਰਹੇ ਹੋ ਕਰਨਾਣੇ ਤੋਂ ਇੱਕ ਛੱਪੜੀ ਦੱਸੀ ਗਈ ਆ। ਜਦੋਂ ਅਸੀਂ ਉਸ ਤਰਫ ਆਂਦੇ ਹੈਗੇ ਆ ਤਾਂ ਰਸਤੇ ਦੇ ਵਿੱਚ ਜੈ ਸਾਈਂ ਲੋਕਾਂ ਦਾ ਇੱਕ ਸਥਾਨ ਆਂਦਾ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ। ਔਰ ਛੱਪੜੀ ਦੱਸੀ ਗਈ ਆ, ਉਹਨਾਂ ਦਾ ਜੋ ਕੀ ਸੰਬੰਧ ਆ ਉਹਦੇ ਬਾਰੇ ਵੀ ਅਸੀਂ ਜਿਹੜਾ ਆ ਇਹ ਸਾਰਾ ਅਸੀਂ ਪਤਾ ਕਰਾਂਗੇ। ਔਰ ਇਸ ਸਥਾਨ ਦੇ ਵੀ ਤੁਹਾਨੂੰ ਜਾਂਦੇ ਅਸੀਂ ਮਤਲਬ ਕਵਰੇਜ ਕਰ ਰਹੇ ਹਾਂ, ਅਸੀਂ ਕਹਾ ਤੁਹਾਨੂੰ ਇਸ ਸਥਾਨ ਦੇ ਵੀ ਦਰਸ਼ਨ ਜਿਹੜੇ ਆ ਉਹ ਆਪਣੇ ਚੈਨਲ ਤੇ ਕਰਵਾ ਦਿੰਦੇ ਆ। ਔਰ ਇੱਥੇ ਹੋਰ ਵੀ ਸਥਾਨ ਨੇ, ਅਸੀਂ ਤੁਹਾਨੂੰ ਦਿਖਾ ਪਾ ਰਹੇ ਹਾਂ ਕਿ ਇਹ ਸਥਾਨ ਹੈ ਧੰਨ ਧੰਨ ਬਾਬਾ ਸੁੰਦਰਨਾਥ ਜੀ। ਔਰ ਇਹ ਛੱਪੜੀ ਆ, ਇਸ ਦਾ ਵੀ ਸੰਬੰਧ ਜਿਹੜਾ ਆ ਕਾਫੀ ਗਹਿਰਾ ਦੱਸਿਆ ਜਾ ਰਿਹਾ ਆ। ਔਰ ਕੀ ਸੰਬੰਧ ਹੈ ਇਸ ਛੱਪੜੀ ਦਾ, ਉਹ ਵੀ ਅਸੀਂ ਇੱਥੇ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਤੋਂ ਜਾਣਾਂਗੇ ਕਿ ਇਸ ਛੱਪੜੀ ਦੇ ਵਿੱਚ ਐਸਾ ਕੀ ਕਰਿਸ਼ਮਾ ਹੈ, ਕੀ ਗੱਲਬਾਤ ਹੈਗੀ ਆ ਕਿ ਇਹ ਛੱਪੜੀ ਦਾ ਜਿਹੜਾ ਸੰਬੰਧ ਹੈਗਾ ਕਿ ਉਸ ਅਸਥਾਨ ਦੇ ਨਾਲ ਹੈ। ਆਓ ਜਾਣਾਂਗੇ ਉਹਨਾਂ ਤੋਂ ਪੂਰੀ ਗੱਲਬਾਤ। ਵੀਡੀਓ ਨੂੰ ਪੂਰੀ ਦੇਖਦੇ ਰਹੋ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਤੁਸੀਂ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ ਉਹ ਦੇਖ ਪਾ ਰਹੇ ਹੋ। ਦੇਖ ਪਾ ਰਹੇ ਹੋ ਲਗਾਤਾਰ ਜਿਹੜੀ ਸੰਗਤ ਹੈਗੀ ਆ ਇਸ ਸਥਾਨ ਤੇ ਪਹੁੰਚ ਰਹੀ ਹੈਗੀ ਆ। ਔਰ ਅਸੀਂ ਹੁਣ ਇੱਥੇ ਦੇ ਜੋ ਗੱਦੀ ਨਸ਼ੀਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪੂਰੀ ਜਾਣਕਾਰੀ ਅਸੀਂ ਜਿਹੜੀ ਆ ਇਹ ਤੁਸੀਂ ਦੇਖ ਪਾ ਰਹੇ ਹੋ ਲਗਾਤਾਰ ਜਿਹੜੇ ਸ਼ਰਧਾਲੂ ਹੈ, ਸੰਗਤ ਹੈਗੀ ਆ, ਇਸ ਤੇ ਪਹੁੰਚ ਰਹੀ ਆ ਦੀ ਆ ਕਿ ਤੁਹਾਨੂੰ ਹਰ ਸਥਾਨ ਦੇ ਬਾਰੇ ਪੂਰੀ ਜਾਣਕਾਰੀ ਦਈਏ। ਜਿਹੜੇ ਆ ਸ਼ਰਧਾਲੂ ਇਸ ਮੌਕੇ ਦੇ ਉੱਪਰ ਜਿਹੜੇ ਆ ਪਹੁੰਚ ਰਹੇ ਨੇ, ਦੂਰੋਂ ਦੂਰੋਂ ਸੰਗਤ ਜਿਹੜੀ ਆ ਇੱਥੇ ਪਹੁੰਚਦੀ ਹੈ। ਔਰ ਅਸੀਂ ਹੁਣ ਤੁਹਾਨੂੰ ਸਾਰੇ ਸਥਾਨ ਦਿਖਾ ਚੁੱਕੇ ਹਾਂ ਔਰ ਇਸ ਜਗ੍ਹਾ ਦੇ ਬਾਰੇ ਦੇ ਵਿੱਚ ਹੋਰ ਜੋ ਗੱਲਬਾਤ ਹੈਗੀ ਆ ਉਹ ਇੱਥੇ ਦੇ ਪ੍ਰਬੰਧਕਾਂ ਨਾਲ ਕਰਾਂਗੇ। ਔਰ ਅਸੀਂ ਤੁਹਾਨੂੰ Nawanshahr Doaba YouTube channel ਤੇ ਇਸ ਸਥਾਨ ਦੇ ਬਾਰੇ ਵਿੱਚ ਅਸੀਂ ਤੁਹਾਨੂੰ ਸਾਰਾ ਦਿਖਾ ਚੁੱਕੇ ਹਾਂ। ਔਰ ਜੋ ਇੱਥੇ ਦੇ ਗੱਦੀ ਨਸ਼ੀਨ ਨੇ ਇਹਨਾਂ ਕੋਲੋਂ ਜਾਣਦੇ ਹਾਂ ਇੱਥੇ ਦੇ ਬਾਰੇ ਦੇ ਵਿੱਚ ਹੋਰ ਜਾਣਕਾਰੀ ਕਿ ਇੱਥੇ ਦਾ ਕੀ ਇਤਿਹਾਸ ਹੈਗਾ। ਤੇ ਇੱਕ ਮੈਨੂੰ ਛੱਪੜੀ ਵੀ ਦੱਸੀ ਗਈ ਸੀ ਜਿੱਥੇ ਦੀ ਕਵਰੇਜ ਮੈਂ ਕਰਕੇ ਆਇਆ, ਤੁਸੀਂ ਪਿੱਛੇ ਦੇਖ ਪਾ ਰਹੇ ਦੇਖ ਚੁੱਕੇ ਹੋ, ਉਹਨਾਂ ਦੇ ਬਾਰੇ ਵਿੱਚ ਵੀ ਅਸੀਂ ਜਾਣਾਂਗੇ। ਜੈ ਰਾਜੇ ਦੀ।
ਜੈ ਸਾਹਿਬ ਦੀ ਜੈ ਮੀਆਂ ਸਾਹਿਬ ਦੀ।
ਹਾਂਜੀ, ਆ ਤੁਹਾਡਾ ਨਾਮ ਕੀ ਹੈ ਜੀ, ਪਹਿਲਾਂ ਤਾਂ ਇਹ ਦੱਸੋ।
ਬਿੱਲੇ ਸ਼ਾਹ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਹੋ?
ਅਸੀਂ ਉੱਨੀ ਸਾਲ ਤੋਂ ਇੱਥੇ।
ਉੱਨੀ ਸਾਲ ਤੋਂ ਇੱਥੇ ਹੋ। ਇਸ ਜਗ੍ਹਾ ਦੇ ਬਾਰੇ ਵਿੱਚ ਕੁਝ ਦੱਸੋ।
ਜਿਹੜਾ ਮੀਆਂ ਸਾਹਿਬ ਦਾ ਦਰਬਾਰ ਹੈ, ਰਾਜਾ ਸਾਹਿਬ ਦੇ ਜਨਮ ਤੋਂ ਪਹਿਲਾਂ ਦਾ।
ਠੀਕ ਹੈ।
ਰਾਜਾ ਸਾਹਿਬ ਤੇ ਮੀਆਂ ਸਾਹਿਬ ਦਾ ਸੰਬੰਧ ਪਿਛਲੇ ਜਨਮਾਂ ਦਾ। ਰਾਜਾ ਸਾਹਿਬ ਰੋਜ਼ ਇੱਥੇ ਆਇਆ ਕਰਦੇ ਸਨ।
ਤੇ ਪਿੱਛੇ ਤੁਸੀਂ ਪਹਿਲਾਂ ਛਪੜੀ 'ਚ ਵੀ ਦੇਖ ਕੇ ਆਏ, ਛਪੜੀ ਦੇ ਵਿੱਚ ਦੇ ਵਿੱਚ ਆ ਕੇ ਰਾਜਾ ਸਾਹਿਬ ਰੋਜ਼ ਆ ਕੇ ਬੈਠਿਆ ਕਰਦੇ ਸਨ।
ਠੀਕ ਹੈ।
ਉੱਥੇ ਹੀ ਰਾਜਾ ਸਾਹਿਬ ਨੇ ਨਿਆਣਿਆਂ ਨੂੰ ਗਾਰੇ ਤੋਂ ਕੜਾਹ ਬਣਾ ਬਣਾ ਕੇ ਦਿੱਤਾ ਸੀ।
ਨਹੀਂ, ਗਾਰੇ ਤੋਂ ਕੜਾਹ ਬਣਾ ਕੇ ਦਿੱਤਾ ਸੀ,
ਗਾਰੇ ਤੋਂ ਬਣਾ ਕੇ ਕੜਾਹ ਦਿੱਤਾ ਸੀ ਤੇ ਨਿਆਣਿਆਂ ਨੂੰ ਗਾਰੇ ਤੋਂ ਲੱਡੂ ਬਣਾ ਕੇ ਦਿੱਤੇ ਸੀਗੇ।
ਮਤਲਬ ਚਮਤਕਾਰ ਸੀ ਇਹ ਵੀ।
ਚਮਤਕਾਰ ਸੀ। ਤੇ ਨੂਰੀ ਕਰਨਾਂ ਵਿੱਚ ਵੀ ਤੁਸੀਂ ਪੜ੍ਹਿਆ ਹੋਣਾ ਕਿ ਜੱਬੋਵਾਲ ਦਾ ਬਰਿਆਮਾ, ਜੋ ਰਾਜਾ ਸਾਹਿਬ ਦਾ ਬਹੁਤ ਪਿਆਰਾ ਸੇਵਕ ਸੀ, ਰਾਜਾ ਸਾਹਿਬ ਨੇ ਉਸ ਨੂੰ ਵੀ ਉੱਥੋਂ ਛਪੜੀ ਵਿੱਚੋਂ ਗਾਰੇ ਤੋਂ ਲੰਗਰ ਬਣਾ ਕੇ ਦਿੱਤਾ ਸੀ।
ਜੀ।
ਰਾਜਾ ਸਾਹਿਬ ਰਾਜਿਆਂ ਦੇ ਰਾਜਾ ਤੇ ਮੀਆਂ ਸਾਹਿਬ ਉਹਨਾਂ ਦੇ ਪਿਛਲੇ ਜਨਮਾਂ ਦੇ ਵਿੱਚ ਵੀ ਵਜ਼ੀਰ ਸੀ, ਹੁਣ ਵੀ ਵਜ਼ੀਰ ਆ। ਰਾਜਾ ਸਾਹਿਬ ਰਾਜਿਆਂ ਦੇ ਰਾਜਾ, ਰਾਜਾ ਰਾਜ ਕਰਦਾ ਤੇ ਕੰਮ ਰਾਜੇ ਦੇ ਹੁਕਮ ਦੇ ਨਾਲ ਵਜ਼ੀਰ ਕਰਦਾ। ਹੁਣ ਵੀ ਰਾਜਾ ਸਾਹਿਬ ਦੇ ਜੋ ਵੀ ਸੁੱਖਾਂ ਰਾਜਾ ਸਾਹਿਬ ਮੀਆਂ ਸਾਹਿਬ ਦੇ ਭੇਜਦੇ, ਰਾਜਾ ਸਾਹਿਬ ਦੇ ਹੁਕਮ ਦੇ ਨਾਲ ਮੀਆਂ ਸਾਹਿਬ ਰਾਜਾ ਸਾਹਿਬ ਦੀਆਂ ਸੁੱਖਾਂ ਤੇ ਮੋਹਰਾਂ ਲਾਉਂਦੇ ਹਨ।
ਔਰ ਇਹ ਜਿਹੜਾ ਅਸਥਾਨ ਹੈ, ਇੱਥੇ ਕੋਈ ਸਾਲਾਨਾ ਜੋੜ ਮੇਲੇ ਵੀ ਮਨਾਏ ਜਾਂਦੇ ਆ?
ਇੱਥੇ ਜਨਵਰੀ ਦੇ ਵਿੱਚ ਮੀਆਂ ਸਾਹਿਬ ਦਾ ਸਾਲਾਨਾ ਜੋੜ ਮੇਲਾ ਜੇਠੇ ਵੀਰਵਾਰ ਨੂੰ ਮਨਾਇਆ ਜਾਂਦਾ। ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਚਾਰ ਦਿਨ ਇੱਥੇ ਮੇਲਾ ਲੱਗਦਾ। ਤੇ ਸੰਤ ਬਾਬਾ ਹਜ਼ਾਰਾ ਸਿੰਘ ਰਸੂਲਪੁਰ ਨੇੜੇ ਨਗਰ ਤੋਂ, ਜਿਨ੍ਹਾਂ ਨੂੰ ਜੋ ਰਾਜਾ ਸਾਹਿਬ ਦੇ ਹੁਕਮ ਦੇ ਨਾਲ ਮੀਆਂ ਸਾਹਿਬ ਦੇ ਦਰਬਾਰ ਦੇ ਉੱਤੇ ਕਾਫੀ ਚਿਰ ਸੇਵਾ ਕਰਕੇ ਗਏ, ਜੋ ਕਿ ਅਕਾਲੀਆਂ ਅਕਾਲੀ ਜਥੇਦਾਰ ਸੰਤ ਬਾਬਾ ਹਜ਼ਾਰਾ ਸਿੰਘ ਤੇ ਉਹਨਾਂ ਦਾ ਪਰਿਵਾਰ ਅਕਾਲੀਆਂ ਦੇ ਪਰਿਵਾਰ ਦੇ ਨਾਲ ਜਾਣਿਆ ਜਾਂਦਾ ਹੈ। ਉਹ ਇੱਥੇ ਬਾਈ ਤੇਈ ਸਾਲ ਸੇਵਾ ਕਰਕੇ ਗਏ। ਉਹਨਾਂ ਦਾ ਸਾਲਾਨਾ ਜੋੜ ਮੇਲਾ ਅਸੀਂ ਅਗਸਤ ਮਹੀਨੇ ਦੇ ਵਿੱਚ ਤਿੰਨ ਦਿਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਜੇਠ
ਨਹੀਂ, ਕੋਈ ਦੇਸੀ ਮਹੀਨਾ ਹੁੰਦਾ ਹੈ ਜਾਂ ਕੀ ਵੈਸੇ ਕੋਈ ਤਰੀਕ ਰੱਖੀ?
ਨੇ ਅਗਸਤ ਅਗਸਤ ਮਹੀਨੇ ਵਿੱਚ, ਅਗਸਤ ਮਹੀਨੇ ਵਿੱਚ ਤੇ ਜਨਵਰੀ ਮਹੀਨੇ ਵਿੱਚ ਤੇ ਦੋ ਮੇਲੇ ਲੱਗਦੇ ਲੱਗਦੇ।
ਅਗਸਤ ਮਹੀਨੇ ਦੇ ਵਿੱਚ। ਇਹ ਮਤਲਬ ਇਹ ਮੇਲੇ ਜਿਹੜੇ ਆ ਇਹ ਲੱਗਦੇ ਹੈਗੇ ਆ। ਸੋ ਇਹ ਸੀ ਇਹਨਾਂ ਵੱਲੋਂ ਦਿੱਤੀ ਗਈ ਜਾਣਕਾਰੀ। ਸੋ ਅਸੀਂ ਸਾਰੇ ਹੀ ਸ਼ਰਧਾਲੂਆਂ ਨੂੰ ਬੇਨਤੀ ਕਰਾਂਗੇ ਕਿ ਧੰਨ ਧੰਨ ਰਾਜਾ ਸਾਹਿਬ ਜੀ ਦੇ ਅਸਥਾਨਾਂ ਬਾਰੇ ਅਸੀਂ ਜਿਸ ਤਰ੍ਹਾਂ ਤੁਹਾਨੂੰ ਅਕਸਰ ਹੀ ਦਿਖਾਉਂਦੇ ਰਹਿੰਦੇ ਹਾਂ, ਇਸ ਸਥਾਨ ਬਾਰੇ ਵੀ ਦਿਖਾਇਆ, ਇੱਥੇ ਵੀ ਤੁਸੀਂ ਇੱਕ ਵਾਰ ਆਓ ਔਰ ਇੱਥੇ ਦੇ ਵੀ ਦਰਸ਼ਨ ਕਰੋ ਅਤੇ ਇੱਥੇ ਦੀ ਜੋ ਮਹਿਮਾ ਹੈ ਉਸ ਨੂੰ ਦੇਖਦੇ ਹੋਏ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਦੋਂ ਵੀ ਇੱਥੇ ਅਟੁੱਟ ਪਰ ਜੋ ਵੀ ਪ੍ਰੋਗਰਾਮ ਹੁੰਦੇ ਨੇ, ਸੰਗਤ ਜਿਹੜੀ ਆ, ਸ਼ਰਧਾਲੂ ਜਿਹੜੇ ਆ ਉਸ ਮੌਕੇ ਦੇ ਉੱਪਰ ਇੱਥੇ ਪਹੁੰਚਦੇ ਨੇ। ਸੋ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੇਗੀ ਔਰ ਅਸੀਂ ਸ਼ਰਧਾਲੂਆਂ ਨੂੰ ਰਾਜਾ ਸਾਹਿਬ ਜੀ ਦੇ ਨੂੰ ਬੇਨਤੀ ਕਰਾਂਗੇ, ਕਈ ਸਥਾਨ ਸਾਨੂੰ ਨਹੀਂ ਵੀ ਪਤਾ ਹੈਗੇ, ਉਹ ਤੁਸੀਂ ਚੈਨਲ 'ਤੇ ਦਿੱਤੇ ਗਏ ਨੰਬਰ ਦੇ ਉੱਪਰ ਫੋਨ ਕਰਕੇ ਸਾਨੂੰ ਦੱਸੋ, ਅਸੀਂ ਖੁਦ ਜਿਹੜੀ ਆ ਉੱਥੇ ਕਵਰੇਜ ਕਰਨ ਆਵਾਂਗੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਤ ਕਰਚਾ ਦੀ ਵਿਸ਼ੇਸ਼ ਰਿਪੋਰਟ।